Taarak Mehta Ka Ulta Chashmah show ਸਭ ਦਾ ਬਹੁਤ ਮਨਪਸੰਦੀਦਾ ਸ਼ੋਅ ਸੀ। ਇਸ ਦੇ ਕਿਰਦਾਰ ਜਿਨ੍ਹਾਂ ਨੇ ਕਿ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਆਪਣੀ ਜਗ੍ਹਾ ਬਣਾਈ। ਇਸ ਸ਼ੋਅ ਦੇ ਨਾਲ ਜੁੜੇ ਹੋਏ ਕਿਰਦਾਰਾਂ ਦੇ ਵਿੱਚੋਂ ਰੋਸ਼ਨ ਸਿੰਘ Sodhi ਦਾ ਕਿਰਦਾਰ ਹਰ ਇੱਕ ਇਨਸਾਨ ਨੂੰ ਬਹੁਤ ਪਸੰਦ ਵੀ ਆਉਂਦਾ ਸੀ। ਇਸ ਦੇ ਨਾਲ ਵੱਡੀ ਜੁੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਰੋਸ਼ਨ ਸਿੰਘ Sodhi ਯਾਨੀ ਕਿ ਗੁਰਚਰਨ ਸਿੰਘ, ਜੋ ਕਿ ਪਿਛਲੇ 5 ਦਿਨਾਂ ਤੋਂ ਲਾਪਤਾ ਨੇ। ਉਹਨਾਂ ਦੇ ਪਿਤਾ ਨੇ ਪਾਲਮ ਥਾਣੇ ਦੇ ਵਿੱਚ ਕੰਪਲੇਂਟ ਵੀ ਦਰਜ ਕਰਵਾਈ ਹੈ ਲਾਪਤਾ ਹੋਣ ਦੀ। ਦੱਸਿਆ ਜਾ ਰਿਹਾ ਹੈ ਕਿ 22 ਅਪ੍ਰੈਲ ਨੂੰ ਇੱਥੋਂ ਦੀ ਦਿੱਲੀ ਤੋਂ ਮੁੰਬਈ ਜਾਣ ਵਾਸਤੇ ਘਰੋਂ ਜਾਂਦੇ ਨੇ ਤਾਂ ਨਾ ਤਾਂ ਮੁੰਬਈ ਪਹੁੰਚਦੇ ਨੇ, ਨਾ ਹੀ ਦਿੱਲੀ ਵਾਪਸ ਆਪਣੇ ਘਰ ਪਰਤਦੇ ਨੇ। ਪਰਿਵਾਰ ਦੇ ਵੱਲੋਂ ਚਿੰਤਾ ਜਤਾਈ ਜਾ ਰਹੀ ਹੈ, ਉੱਥੇ ਹੀ ਇਹਨਾਂ ਦੇ ਫੈਨਸ ਦੇ ਵੱਲੋਂ ਵੀ ਜਿਹੜਾ ਹੈ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਚਿੰਤਾ ਜਤਾਈ ਜਾ ਰਹੀ ਹੈ। ਜਿੱਥੇ ਗੱਲਬਾਤ ਕੀਤੀ ਜਾਵੇ ਰੋਸ਼ਨ ਸਿੰਘ Sodhi ਦੀ, ਜਿਨ੍ਹਾਂ ਨੇ ਕਿ ਆਪਣਾ ਕਿਰਦਾਰ ਬਖੂਬੀ ਨਿਭਾਇਆ ਸੀ Taarak Mehta Ka Ulta Chashmah ਦੇ ਵਿੱਚ, ਜਿਸ ਦੇ ਵਿੱਚ ਕਿ ਇਹਨਾਂ ਦਾ ਰੋਲ ਦੇਖ ਕੇ ਹਰ ਇੱਕ ਇਨਸਾਨ ਖੁਸ਼ ਵੀ ਹੁੰਦਾ ਸੀ। ਪਰ ਪਿਛਲੇ ਕਈ ਦਿਨਾਂ ਤੋਂ ਰੋਸ਼ਨ ਸਿੰਘ Sodhi ਯਾਨੀ ਕਿ ਗੁਰਚਰਨ ਸਿੰਘ ਲਾਪਤਾ ਨੇ। 22 ਅਪ੍ਰੈਲ ਨੂੰ ਘਰੋਂ ਜਾਂਦੇ ਨੇ ਤੇ ਹੁਣ ਤੱਕ ਇਹਨਾਂ ਦੀ ਕੋਈ ਵੀ ਜਿਹੜੀ ਖਬਰ ਸਾਹਮਣੇ ਨਹੀਂ ਆਈ ਹੈ। ਫੋਨ ਇਹਨਾਂ ਦਾ ਸਵਿਚ ਆਫ ਦੱਸਿਆ ਜਾ ਰਿਹਾ ਹੈ। ਪੁਲਿਸ ਜਿਹੜੀ ਹੈ ਤਫਤੀਸ਼ ਦੇ ਵਿੱਚ ਲੱਗੀ ਹੋਈ ਹੈ। ਹੋਰ ਵੀ ਜਾਣਕਾਰੀ ਜਿਹੜੀ ਮਿਲਦੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times.